ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕੁਮ। ਕੀ ਹਾਲ ਚਾਲ ਹੈ? ਸਾਰਾ ਪਰਿਵਾਰ ਵਧੀਆ ਹੋਊਗਾ, ਉਮੀਦ ਕਰ ਰਹੇ ਹਾਂ। ਤੇ ਮੈਡਮ ਬਾਹਰ ਸੀਗੇ ਬੈਠੇ, ਕਹਿੰਦੇ, "ਵੀਰ ਜੀ, ਅਸੀਂ ਤੁਹਾਡਾ ਡਿਜ਼ਾਈਨ ਬਹੁਤ ਸਾਰੇ ਦੇਖਦੇ ਹਾਂ, ਤੁਹਾਡੇ ਪੇਜ ਲਾਈਕ ਵੀ ਕੀਤਾ ਹੋਇਆ ਹੈ, ਤੇ ਜਦੋਂ ਵੀ ਤੁਹਾਡੀ ਵੀਡੀਓ ਆਉਂਦੀ ਹੈ, ਅਸੀਂ ਉਹਨੂੰ ਅੱਗੇ ਲਾਈਕ, ਕਮੈਂਟ, ਸ਼ੇਅਰ ਵੀ ਕਰਦੇ ਹਾਂ।" ਤੇ ਅਸੀਂ ਉਹਦਾ ਬੜਾ ਦਿਲੋਂ ਸ਼ੁਕਰੀਆ ਅਦਾ ਕੀਤਾ। ਮੈਂ ਕਿਹਾ, "ਠੀਕ ਹੈ ਭੈਣ, ਬੜਾ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਬਖਸ਼ ਰਹੇ ਹੋ।" ਤੇ ਕਹਿੰਦੇ, "ਵੀਰ ਜੀ, ਅਸੀਂ ਇੱਕ ਤੁਹਾਡੇ ਤੋਂ ਡਿਜ਼ਾਈਨ ਤਿਆਰ ਕਰਵਾਉਣਾ, ਅਸੀਂ ਤੁਹਾਡਾ ਕੰਮ ਦੇਖਣਾ ਚਾਹੁੰਦੇ ਹਾਂ ਕਿ ਕੰਮ ਤੁਹਾਡਾ ਕਿੱਦਾਂ ਦਾ ਹੈ ਫਿਨਿਸ਼ਿੰਗ ਦਾ।" ਤੇ ਉਹਨਾਂ ਨੇ ਸਾਨੂੰ ਆਪਣਾ ਖੁਦ ਇੱਕ ਡਿਜ਼ਾਈਨ ਦਿੱਤਾ। ਆਹ ਵਾਲਾ ਡਿਜ਼ਾਈਨ ਸੀਗਾ, ਤੁਸੀਂ ਪਹਿਲਾਂ ਵੀਡੀਓ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਇਹ, ਠੀਕ ਹੈ ਜੀ, ਬਹੁਤ ਹੀ ਪਿਆਰਾ। ਆਹ ਲਓ, ਇਹਦਾ ਨੈਕ ਬਣ ਰਿਹਾ ਜੀ ਤੇ ਨੀਚੇ ਇਹਦੇ ਆ ਰਹੇ ਨੇ ਫਲਾਵਰ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਰਿਹਾ ਹੈ, ਠੀਕ ਹੈ ਜੀ। ਤੇ ਭੈਣ ਕਹਿੰਦੀ, "ਵੀਰ ਜੀ, ਸਾਨੂੰ ਸੇਮ ਅਸੀਂ ਕੰਮ ਦੇਖਣਾ ਚਾਹੁੰਦੇ ਹਾਂ, ਤੁਸੀਂ ਕੰਮ ਸਾਡਾ ਸੇਮ ਬਣਾ ਦੋਗੇ ਜਿੱਦਾਂ ਦਾ ਅਸੀਂ ਤੁਹਾਨੂੰ ਫੋਟੋ ਦਿੱਤੀ ਹੈ?" ਮੈਂ ਕਿਹਾ, "ਭੈਣ ਦੇਖੋ, ਤੁਹਾਡਾ ਕੰਮ ਹੈ ਸਾਨੂੰ ਡਿਜ਼ਾਈਨ ਦੇਣਾ, ਸਾਡਾ ਕੰਮ ਹੈ ਤੁਹਾਡੀ ਉਹ ਡਿਜ਼ਾਈਨ ਦੀ 110% ਕਾਪੀ ਕਰਕੇ ਤੁਹਾਨੂੰ ਵਾਪਸ ਦੇਣਾ।" ਠੀਕ ਹੈ ਜੀ। ਔਰ ਦੂਸਰੀ ਗੱਲ ਇਹ ਹੈ ਕਿ ਇੱਕ ਪਾਸੇ ਤੁਸੀਂ ਆਪਣਾ ਡਿਜ਼ਾਈਨ ਰੱਖ ਲਿਓ, ਇੱਕ ਪਾਸੇ ਸਾਡੇ ਵਾਲਾ ਬਣਿਆ ਹੋਇਆ ਡਿਜ਼ਾਈਨ ਰੱਖ ਲਿਓ, ਦੋਨਾਂ ਨੂੰ ਕੰਪਰੋਮਾਈਜ਼ ਕਰਕੇ ਦੇਖ ਲਿਓ ਕਿ ਦੋਨਾਂ ਦੇ ਵਿੱਚ ਫਰਕ ਕੀ ਹੈ। ਸਾਡੇ ਇੱਕ ਪੀਸ ਦਾ ਇੱਕ ਟਾਂਕਾ ਵੀ ਉੱਪਰ ਨੀਚੇ ਨਹੀਂ ਹੋਊਗਾ। ਜਿਵੇਂ ਤੁਹਾਡਾ ਪੀਸ ਬਣਿਆ ਹੋਇਆ, ਸੇਮ A to Z ਉਹੀ ਪੀਸ ਹੋਊ, ਇੱਕ ਪਾਸੇ ਆਪਣਾ ਪੀਸ, ਇੱਕ ਪਾਸੇ ਤੁਹਾਡਾ ਪੀਸ। ਆਜੋ ਆਪਾਂ ਹੁਣ ਉਹਨਾਂ ਨੂੰ ਦਿਖਾ ਰਹੇ ਹਾਂ ਉਹਨਾਂ ਦਾ ਡਿਜ਼ਾਈਨ ਕੀ ਸੀਗਾ। ਬਹੁਤ ਹੀ ਸੋਹਣਾ ਡਿਜ਼ਾਈਨ ਸੀਗਾ। ਲੋ ਜੀ, ਫੁੱਲ ਵੀਡੀਓ ਦਿਖਾਓ ਇਹਨਾਂ ਨੂੰ। ਬਹੁਤ ਹੀ ਪਿਆਰਾ ਇਹਦਾ ਨੈਕ ਬਣਿਆ ਹੋਇਆ, ਸ਼ੀਸ਼ਾ ਵਰਕ ਅਸੀਂ ਕੀਤਾ ਹੋਇਆ ਟੋਟਲੀ, ਸਾਰਾ ਹੀ ਰੇਸ਼ਮ ਦਾ ਕੰਮ ਹੈ, ਟੋਟਲੀ ਹੈਂਡ ਵਰਕ ਹੈ, ਠੀਕ ਹੈ ਜੀ। ਤੇ ਨਾਲ ਤੁਸੀਂ ਇਹਦੀ ਪਾਕਟ ਬਹੁਤ ਸੋਹਣੀ ਬਣੀ ਹੋਈ ਹੈ, ਪਾਕਟ ਤੇ ਵੀ ਆਪਾਂ ਨੇ ਵਰਕ ਬਣਾ ਰੱਖਿਆ ਹੈ, ਬਹੁਤ ਹੀ ਸੋਹਣਾ ਵਰਕ ਹੈ। ਲੇਕਿਨ ਆਪਣਾ ਕਹਿਣ ਦਾ ਮਕਸਦ ਕੀ ਹੈ ਕਿ ਜਦੋਂ ਵੀ ਤੁਸੀਂ ਵਰਕ ਕਰਵਾਉਣਾ, ਜਦੋਂ ਵੀ ਕੰਮ ਕਰਵਾਉਣਾ ਹੈ, ਕੰਮ ਦੀ ਫਿਨਿਸ਼ਿੰਗ ਨੂੰ ਜ਼ਰੂਰ ਕਿਹਾ ਕਰੋ, ਕੰਮ ਦੀ ਕੁਆਲਿਟੀ ਵਾਈਜ਼ ਜ਼ਰੂਰ ਕਿਹਾ ਕਰੋ ਕਿ ਵੀਰ ਜੀ, ਸਾਨੂੰ A class ਕੰਮ ਚਾਹੀਦਾ ਹੈ, ਬਿਲਕੁਲ ਵਧੀਆ ਕੰਮ ਚਾਹੀਦਾ ਹੈ। ਤੇ ਦਬਕੇ ਦੇ ਵਿੱਚ ਬਣਦਾ ਤਾਂ ਦਬਕੇ ਵਾਲਾ ਕੰਮ ਕਿਹਾ ਕਰੋ, ਜੇ ਸਾਰਾ ਮਟੀਰੀਅਲ ਲੱਗ ਕੇ ਕੰਮ ਬਣਦਾ ਤਾਂ ਉਹਦੇ ਵਿੱਚ ਕਿਹਾ ਕਰੋ, ਠੀਕ ਹੈ ਜੀ। ਸਾਡੀ ਹਮੇਸ਼ਾ ਵੀਡੀਓ ਪਾਉਣ ਦਾ ਮਕਸਦ ਇਹੀ ਹੁੰਦਾ ਹੈ ਕਿ ਤੁਹਾਡੇ ਤੱਕ ਵਧੀਆ ਕੰਮ ਪਹੁੰਚੇ, ਵਧੀਆ ਡਿਟੇਲ ਪਹੁੰਚੇ, ਤਾਂ ਤੁਸੀਂ ਕਿਤੇ ਵੀ ਕੰਮ ਕਰਵਾਉਣਾ, ਚਾਹੇ ਸਾਡੀ ਸ਼ਾਪ ਤੇ ਆ ਕੇ ਕੰਮ ਕਰਵਾਓ, ਚਾਹੇ ਤੁਸੀਂ ਕਿਤੇ ਵੀ ਕੰਮ ਕਰਵਾਓ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਹੈਂਡ ਵਰਕ ਦੇ ਵਿੱਚ ਮਟੀਰੀਅਲ ਕੀ ਲੱਗਦਾ, ਉਹਦੀ ਫਿਨਿਸ਼ਿੰਗ ਕੀ ਆਉਂਦੀ ਹੈ। ਆਪਾਂ ਤੁਹਾਨੂੰ ਇਹਦੀ ਬਾਜ਼ੂ ਦਿਖਾ ਰਹੇ ਹਾਂ, ਬਹੁਤ ਹੀ ਸੋਹਣਾ ਵਰਕ ਇਹਦੀ ਬਾਜ਼ੂ ਦੇ ਵੀ ਅਸੀਂ ਕੀਤਾ ਹੋਇਆ ਹੈ। ਫਿਨਿਸ਼ਿੰਗ ਦੇਖੋ ਤੁਸੀਂ ਕੰਮ ਦੀ, ਠੀਕ ਹੈ ਜੀ। ਬਹੁਤ ਸੋਹਣੀ ਬਾਜ਼ੂ ਤੇ ਇਹਦਾ ਨੈਕ ਬਹੁਤ ਸੋਹਣਾ ਬਣਿਆ ਹੋਇਆ ਹੈ।
ਔਰ ਡਿਜ਼ਾਈਨ ਹਲਕਾ ਵੀ ਬਹੁਤ ਹੈ ਔਰ ਹੈਵੀ ਵੀ ਬਹੁਤ ਹੈ। ਉਹਦਾ ਰੀਜ਼ਨ ਕੀ ਹੈ ਕਿ ਦੇਖਣ ਦੇ ਵਿੱਚ ਇਹ ਡਿਜ਼ਾਈਨ ਹਲਕਾ ਹੈ, ਲੇਕਿਨ ਬਰੀਕੀ ਕੰਮ ਹੈ ਉਹਦੇ ਵਿੱਚ, ਕਰਨ ਦੇ ਵਿੱਚ ਡਿਜ਼ਾਈਨ ਇਹ ਭਾਰੀ ਹੈ। ਇਹ ਚੀਜ਼ਾਂ ਦਾ ਹਮੇਸ਼ਾ ਧਿਆਨ ਰੱਖਿਆ ਕਰੋ। ਕੋਈ ਵੀ ਕਾਰੀਗਰ ਹੈ, ਉਹ ਮਿਹਨਤ ਉਸ ਮੁਤਾਬਕ ਹੀ ਮੰਗਦਾ ਹੁੰਦਾ ਹੈ ਕਿ ਜਿੰਨਾ ਕੁ ਉਹਦਾ ਆਪਣਾ ਅੱਡੇ ਦੇ ਉੱਪਰ, ਉਹਦੇ ਕਾਰੀਗਰ ਦਾ, ਉਹਦੇ ਬੁਣਾਈ ਦੇ ਉੱਪਰ ਟਾਈਮ ਟੇਬਲ ਆਉਂਦਾ। ਠੀਕ ਹੈ ਜੀ। ਤੇ ਤੁਸੀਂ ਹਮੇਸ਼ਾ ਇੱਕੋ ਹੀ ਆਪਣੀ ਸ਼ੋਪ ਹੈ, ਸਜਾਵਟ ਐਮਬ੍ਰੋਇਡਰੀ ਵਰਕ ਮਲੇਰਕੋਟਲਾ। ਸਾਡਾ ਨੰਬਰ ਇਹ ਤੇ ਚੱਲ ਰਿਹਾ ਹੈ, ਤੁਸੀਂ ਕਾਲ ਕਰ ਸਕਦੇ ਹੋ, ਆਪਣਾ ਡਿਜ਼ਾਈਨ ਪਾ ਸਕਦੇ ਹੋ, ਸਾਡਾ ਡਿਜ਼ਾਈਨ ਦੇਖ ਸਕਦੇ ਹੋ। ਹਜ਼ਾਰੋਂ ਵੀਡੀਓ ਸਾਡੇ ਪਾਈਆਂ ਹੋਈਆਂ ਨੇ, ਠੀਕ ਹੈ। ਉਦੋਂ ਕੋਈ ਵੀ ਡਿਜ਼ਾਈਨ ਤੁਸੀਂ ਬਣਵਾਉਣਾ ਹੋਵੇ, ਸਾਨੂੰ ਕਾਲ ਕਰ ਸਕਦੇ ਹੋ, WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। Thank you.